ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਬਾਲੀ, ਤੁਸੀਂ ਵੇਖ ਰਹੇ ਹੋ Punjab Power Play. ਪੰਜਾਬ ਦੇ ਫਿਰੋਜ਼ਪੁਰ ਵਿੱਚ RSS ਨੇਤਾ ਨਵੀਨ ਅਰੋੜਾ ਦੇ ਕਤਲ ਦੇ ਮੁਲਜ਼ਮ ਨੂੰ ਫਾਜ਼ਿਲਕਾ ਪੁਲਿਸ ਕਸਟਡੀ ਦੇ ਵਿੱਚ ਮਾਰ ਦਿੱਤਾ ਗਿਆ। ਮੁਲਜ਼ਮ ਨੂੰ ਉਸ ਦੇ ਸਾਥੀਆਂ ਨੇ ਹੀ ਗੋਲੀਆਂ ਮਾਰੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸ ਦੌਰਾਨ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ। ਪੁਲਿਸ ਮੁਲਾਜ਼ਮ ਨੂੰ ਹਥਿਆਰ ਬਰਾਮਦ ਕਰਨ ਦੇ ਲਈ ਫਾਜ਼ਿਲਕਾ ਲੈ ਕੇ ਗਈ ਸੀ, ਜਿੱਥੇ ਉਸ ਦੇ ਸਾਥੀਆਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ। DIG ਹਰਮਨਬੀਰ ਸਿੰਘ ਗਿੱਲ ਨੇ ਦੱਸਿਆ ਕਿ ਇਹ ਮੁਲਾਕਾਤ ਉਸ ਵੇਲੇ ਹੋਈ ਜਦੋਂ DSP ਸਿਟੀ, DSP detective ਅਤੇ CIA inspector ਦੀ ਅਗਵਾਈ ਵਾਲੀ ਟੀਮ ਸ਼ਮਸ਼ਾਨ ਘਾਟ ਪਹੁੰਚੀ ਸੀ। ਮੁਲਜ਼ਮ ਦੇ ਸਾਥੀਆਂ ਨੇ ਪੁਲਿਸ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਸਾਥੀ ਮੁਲਜ਼ਮ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਦਰਅਸਲ ਇਹ ਘਟਨਾ 15 ਨਵੰਬਰ ਦੀ ਦੱਸੀ ਜਾਂਦੀ ਹੈ ਅਤੇ ਫਿਰੋਜ਼ਪੁਰ ਵਿੱਚ ਨਵੀਨ ਅਰੋੜਾ ਦੀ ਬਾਜ਼ਾਰ ਵਿੱਚ ਗੋਲੀ ਮਾਰ ਕੇ ਕੀਤੀ ਗਈ ਹੱਤਿਆ ਦੇ ਨਾਲ ਜੁੜੀ ਹੋਈ ਹੈ।
ਡਿਸਟ੍ਰਿਕਟ ਫਾਜ਼ਿਲਕਾ ਦਾ ਇਹ ਪਿੰਡ ਆ, ਉੱਥੇ ਅੱਜ ਇੱਕ ਪੁਲਿਸ ਦਾ Encounter ਹੋਇਆ। ਇਹਦੇ ਵਿੱਚ ਬਾਦਲ ਨਾਂ ਦਾ ਇੱਕ ਸ਼ੂਟਰ ਸੀਗਾ ਜਿਹੜਾ ਮਾਰਿਆ ਗਿਆ। ਇਹ Encounter ਉਦੋਂ ਹੋਇਆ ਜਦੋਂ ਇੱਕ ਪੁਲਿਸ ਪਾਰਟੀ ਫਿਰੋਜ਼ਪੁਰ ਡਿਸਟ੍ਰਿਕਟ ਦੀ, ਜਿਨ੍ਹਾਂ ਨੂੰ led by DSP city, DSP D, CIA inspector, recovery ਵਾਸਤੇ ਜਿਹੜਾ ਹੈਗੇ ਉੱਥੋਂ ਦੇ ਸ਼ਮਸ਼ਾਨ ਘਾਟ ਚ ਆਈ ਸੀਗੀ। ਤਾਂ ਇਹ ਜਿਹੜਾ ਬਾਦਲ ਆ, ਇਹਦੇ ਨਾਲ ਦੇ ਹੀ ਜਿਹੜੇ ਦੋ ਹੋਰ ਸ਼ੂਟਰ ਆ, ਇਹ ਨਵੀਨ ਕੁਮਾਰ RSS ਦਾ ਐਕਟਿਵਿਸਟ ਸੀਗਾ ਫਿਰੋਜ਼ਪੁਰ ਦਾ, ਜਿਨ੍ਹਾਂ ਨੂੰ ਮਰਡਰ ਕੀਤਾ ਗਿਆ ਸੀਗਾ ਇਹਨਾਂ ਸ਼ੂਟਰਸ ਵੱਲੋਂ 15/11/25 ਨੂੰ ਫਿਰੋਜ਼ਪੁਰ ਸ਼ਹਿਰ ਦੇ ਵਿੱਚ।